ਚਾਲੀ ਇੰਚ ਦੀ ਬੱਕਰੀ ਆ, ਤੀਜਾ ਸੂਆ ਸੂਗੀ, ਛੇ ਲੀਟਰ ਦੁੱਧ ਦੀ ਮੇਰੀ ਗਰੰਟੀ ਹੈ ਜੀ।
ਕੋਈ ਬੱਕਰੀ 'ਚ ਕਮੀ ਨਹੀਂ ਜੀ, ਬੱਕਰੀ ਬਹੁਤ ਤਕੜੀ, ਬਾਬੇ ਦੀ ਬਹੁਤ ਤਕੜੀ ਕੁਆਲਿਟੀ ਦੀ ਬੱਕਰੀ ਹੈ।
ਸੌਂਦੇਵਾਲ ਤੋਂ ਆਏ ਜੀ।
ਸੌਂਦੇ ਵਾਲਾ ਇਹ ਕਿੱਥੇ ਜੀ ਹੈ?
ਇਹ ਸਮਾਣੇ ਜਾਈ, ਪਟਿਆਲਾ ਜ਼ਿਲ੍ਹੇ ਚ ਆ।
ਤੂੰ ਫਿਰਦਾ ਫਿਰ ਬਠਿੰਡੇ ਜ਼ਿਲ੍ਹੇ ਜਾਂ ਐਡੀ ਦੂਰ ਵੀ ਆ ਜਾਂਦੇ ਹੋ?
ਸਮਾਣੇ ਬਾ ਹੋਰ ਜਿੱਥੇ ਮਰਜੀ।
ਮੇਥੋਂ ਤਾਂ ਬਾਹਲਾ ਗਾਹਾਂ ਦਾ ਤੂੰ।
ਹਾਂ, ਤੁਹਾਡੇ ਤੋਂ ਕਾਫੀ ਅੱਗੇ।
ਮੇਰਾ ਤਾਂ ਸੰਗਰੂਰ ਜ਼ਿਲ੍ਹਾ ਦਿੜਬਾ ਪਿੰਡ।
ਹਾਂ, ਮੇਰਾ ਪਟਿਆਲਾ ਜ਼ਿਲ੍ਹਾ।
ਵਿਕੀ ਕੋਈ ਬੱਕਰੀ ਅੱਜ?
ਹਾਂ, ਵਿਕੀ ਹੈ, ਦੋ ਹੀ ਵੇਚੇ ਨੇ ਹਜੇ ਤਾਂ, ਹੁਣੀ ਆਇਆ ਮੈਂ।
ਕੈਕ ਵਿਕ ਗਿਆ?
ਬਾਰਿਸ਼ ਬਹੁਤ ਹੋ ਰਹੀ ਸਾਡੇ ਇੱਧਰ।
ਸਾਡੇ ਵੀ ਤਿੰਨ ਵਜੇ ਤੋਂ ਲੱਗੇ ਭਣੋਈਆ ਬਰਸਣ,
ਤਿੰਨ ਵਜੇ ਦਾ ਬਾਰਿਸ਼, ਹੋਰ ਬੱਕਰੀਆਂ ਵੀ ਲਿਬੜ ਗਈਆਂ, ਬਹੁਤ ਬੁਰਾ ਹਾਲ ਹੋ ਰਿਹਾ ਬੱਕਰੀਆਂ ਦਾ।
ਛੇ ਵਜੇ ਤੱਕ ਨਹੀਂ ਹਟਿਆ,
ਹੂੰ
ਫੇਰ ਬੱਸ ਚੜਿਆ ਮੈਂ। ਹਾਂ ਦੱਸ ਕੀ ਲੈਣਾ? ਦੇਖ ਦੇਖ, ਸਾਡਾ ਤਾਂ ਕੰਮ ਹੀ ਚੱਲੀ ਜਾਊ।
ਦੇਖ
ਦੇਖ
ਦੇਖ ਬੱਕਰੀਆਂ
ਹੈ
ਜੇ ਭਲੂਣ ਵਿਆਹਾਂਗੇ, ਪਹਿਲੀ ਵਾਰ ਵਿਆਹਾਂਗੇ।
ਭਲੂਣ ਸੂਣ ਵਾਲੀ ਬੱਕਰੀ ਐ। ਆ ਜਾ ਦਿਖਾ ਬਾਬਾ ਨੇ ਵੀਡੀਓ ਬਣੀ ਜਾਊ ਤੇਰੀ।
ਲੈ ਦੇਖ
ਬਾਬੇ ਦੀਆਂ ਪਰ ਬੱਕਰੀਆਂ ਵਾਲੀਆਂ ਤਕੜੀਆਂ ਨੇ, ਪੂਰੀਆਂ ਕੁਆਲਿਟੀ ਦੀਆਂ ਮੰਡੀ ਚੋਂ।
ਹੈ ਮਹਿੰਗੀ ਲੈਣੀ, ਸੌਲੀ ਲੈਣੀ, ਹੌਲੀ ਲੈ ਲਾ।
ਓਏ ਮਹਿੰਗੀ ਨੂੰ ਕੀ ਹੁੰਦਾ, ਮਹਿੰਗੀ ਤਾਂ ਚੰਗੀ ਰਹੂਗੀ, ਰੋਜ਼ ਸਸਤੀ ਸਸਤੀ ਲੈਣ ਨੂੰ।
ਕਿ ਆ ਲੈ ਜਾ ਲੈ,
ਇਹ ਪੂਰੇ ਪੂਰੀ ਕੀਮਤ ਦੀ ਹੈ ਇਹ।
चालीस ਇੰਚ ਤੋਂ ਉੱਪਰ ਆ, चालीस ਇੰਚ के ऊपर है, ब्याह की पांच चार दिन में। सत्तर हजार।
ਇਹ ਵਿਚਾਰਾ ਸੱਤਰ ਕਿੱਥੇ ਦਊ,
और कितने के लगाना है पैसे बता, इतने के लगाने वही दिखावा तेनू।
ਘੱਟ ਵਾਲੀ ਦੇ ਇਹਨੂੰ ਕੋਈ,
बारह तेरह पंद्रह की ਬੱਕਰੀ ਨਹੀਂ ਮਿਲਣੀ ਮੇਰੇ ਤੋਂ ਤੈਨੂੰ। ਬੱਕਰੀ ਮਿਲੂ ਤੈਨੂੰ ਸਤਾਰਾਂ ਹਜ਼ਾਰ ਦੇ ਲਗਭਗ।
ਉਹ ਵੀ ਭਾਅ ਚ ਹੈ। ਲੈ ਲੈ ਠੀਕ ਹੈ, ਤੂੰ ਘੱਟ ਤੈਨੂੰ ਮਿਲਣੀ ਵੀ ਨਹੀਂ, ਗਰੀਬੀ ਦਾ ਵੇਲ ਹੈ।
ਹਾਂ ਲੈ ਫੜ, ਮੈਂ ਇੱਕ ਤੇਰਾ ਵੀਡੀਓ ਸੌਦੇਬਾਜ਼ੀ ਵਾਲਾ ਕੰਮ ਨਹੀਂ ਕਰਨਾ।
ਲੈ ਜਾ ਲੈ ਜਾ
ਇਹ ਵੀ ਸਤਾਰਾਂ ਹਜ਼ਾਰ ਦੀ ਮਿਲੂਗੀ,
ਲੈ, ਨਾਲੇ ਬੱਕਰੀ ਕੱਢੀ ਆ, ਥਣ ਚੱਡੇ ਦੀ ਬੱਕਰੀ ਆ ਪੂਰੀ ਵਧੀਆ
ਬੱਚਾ ਨਹੀਂ, ਸੂਣ ਵਾਲੀ ਆ। ਆ ਵੀ ਸਤਾਰਾਂ ਹਜ਼ਾਰ ਦੀ ਮਿਲੂਗੀ।
ਬੱਕਰੀ ਚੰਗੀ ਹੈ, ਨਾਲੇ ਕੁਆਲਿਟੀ ਦੀਆਂ ਨੇ। ਲੈ ਜਾ,
ਦੇਣੀਆਂ ਨੇ ਇੰਨੇ ਦੀਆਂ, ਸੌਦੇਬਾਜ਼ੀ ਨਹੀਂ ਕਰਨੀ।
ਇਹ ਤਾਂ ਵਿਕ ਜਾਣੀਆਂ ਤੇਰੀਆਂ, ਵੱਧ ਕੇ ਹੀ ਵਿਕਣੀਆਂ ਨਹੀਂ ਮਾਲ ਜਿਹੜਾ।
ਹਾਂ ਚੱਲ ਆਪਾਂ
ਸਤਿ ਸ੍ਰੀ ਅਕਾਲ ਜੀ। ਹਾਂਜੀ ਠੀਕ ਹੈ ਜੀ, ਠੀਕ ਹੈ। ਜਿਹੜਾ ਮਾਲ ਗੱਲ ਸੁਣੋ, ਭਾਅ ਦਾ ਤੈਨੂੰ ਮੈਂ ਦੱਸਤਾ ਵੀ ਇਹ ਭਾਅ ਚ ਹੈ ਮਾਲ, ਤੇਰੇ ਲੈਣ ਦਾ ਹੱਕ ਚ ਹੈ।
ਆਹ ਦਿਖਾ, ਆ ਚੱਕ, ਉਹ ਕਾਲੀ ਆ
ਬਾਕੀ ਦੋ ਰੁਪਏ ਤਾਂ ਤੇਰੇ ਘੱਟ ਵੱਧ ਮੈਂ ਕਰਾ ਦੂੰਗਾ ਮੌਕੇ ਤੇ, ਤੂੰ ਮੁੱਲ ਤਾਂ ਲਾ, ਕਿਉਂ ਵੀ ਗਰੀਬ ਦਾ ਹੀ ਫਾਇਦਾ ਕਰਾਈਏ ਤੇਰਾ।
ਲੈ ਲੈ
ਕਿਹੜੇ ਪਿੰਡੋਂ ਆਏ ਜਨਾਬ? ਹੈ ਸਹਿਣਾ ਭਦੌੜ, ਠੀਕ ਹੈ। ਤੁਸੀਂ ਬਾਬਾ ਜੀ? ਅੱਛਾ ਹਾਂ ਜੀ, ਧੰਨਵਾਦ ਜੀ, ਜੀ ਆਇਆਂ ਨੂੰ।
ਆ ਲਓ ਜੀ, ਭਲੂਣ ਵਿਆਹ ਗੀ, ਛੇ ਦੰਦ ਆ।
ਤਿੰਨਾਂ ਦਾ ਮਾਰ ਸੌਦਾ
ਲੈ
ਲਾਓ ਲਾਓ ਮੁੱਲ ਲਾਓ। ਕੌਣ ਸਾ? ਹਾਂ ਹਾਂ, ਫਿਰ ਬੁਲਾ ਉਹਨੂੰ। ਨਹੀਂ ਐ ਗੱਲ ਐ, ਫਿਰ ਇੱਥੋਂ ਮਹਿਫਲ ਪੱਟੀ ਜਾਊਗੀ। ਹੈ ਮੈਂ ਪਤਾ ਲੱਗ ਗਈ ਕਾਹਦੇ ਨਾਲ ਲਾਵਾਂ? ਸਾਈ ਸੂਈ ਤਾਂ ਦੇ ਮੈਨੂੰ।
ਚੱਲ ਆਪਾਂ ਇੰਨੇ ਵੀਡੀਓ ਬਣਾਉਂਦੇ ਆ, ਕੋਈ ਨਹੀਂ।
ਹਾਂ ਜੀ, ਬਾਬੇ ਬਾਬਾ ਹੈ ਸੌਂਦੇ ਤੋਂ ਕਿ ਹਰ ਮੰਡੀ ਦਾ ਸ਼ਿੰਗਾਰ ਹੈ ਬਾਬਾ। ਹਰ ਮੰਡੀਆਂ ਤੇ ਆ ਕੇ ਵਿਚਾਰਾ ਇਹ ਮਹਿਫਲ ਲਾਉਂਦਾ ਹੈ। ਸੌਂਦੇ ਤੋਂ ਰਾਜੂ ਬਾਬਾ, ਮੇਰਾ ਨਾਮ ਰਾਸੀ ਹੈ।
ਹੂੰ।
ਤੇ ਜਿੱਦੇ ਦਾ ਵੀ ਇਹ ਵਪਾਰ ਕਰਦਾ ਹੈ, ਇਹਨੇ ਕੋਈ ਐਸਾ ਮਾੜਾ ਵਪਾਰ ਨਹੀਂ ਕਰਿਆ। ਬੱਕਰੀਆਂ ਚੰਗੀਆਂ ਲਿਆਉਂਦਾ, ਚੰਗੀਆਂ ਵੇਚਦਾ, ਚੰਗੀ ਕੁਆਲਿਟੀ ਦੀ ਬਰੀਡ ਦੀਆਂ ਬੱਕਰੀਆਂ ਲੈ ਕੇ ਆਉਂਦਾ ਇਹ, ਵੱਡੀਆਂ ਵੱਡੀਆਂ। ਕਿਉਂ ਚੰਗੀ ਦੇ ਤਾਂ ਚੰਗੇ ਪੈਸੇ ਮੰਗੂਗਾ ਹੀ ਜੀ ਅਗਲਾ।
ਚੰਗੀ ਦੇ ਚੰਗੀ ਨੇ ਜੀ,
ਹੁਣ ਜਿਹੜੀਆਂ ਵਿੱਚ ਮਾੜੀਆਂ ਤੀਆਂ, ਮਾੜੀਆਂ ਵਾਲਾ ਮੁੱਲ ਵੀ ਬਾਬੇ ਨੇ ਦੱਸਤਾ ਤੁਹਾਨੂੰ ਵੀ ਇਹ ਸਤਾਰਾਂ ਦੀ ਰੇਂਜ 'ਚ ਨੇ। ਬਾਕੀ ਤਾਂ ਜਦ ਆਪਾਂ ਕੋਈ ਸੌਦਾ ਸੱਟਾ ਕਰਦੇ ਆ, ਉੱਤਾ ਥੱਲਾ ਕਿਉਂ ਮੌਕੇ ਤੇ ਹੋਏ ਜਾਂਦਾ ਹੁੰਦਾ ਹੈ ਵੀ। ਬਾਕੀ ਦੇਖੀਏ ਜੇ ਅੱਜ ਆਪਾਂ ਦਸ ਗਿਆਰਾਂ ਹਜ਼ਾਰ ਤੋਂ ਬਿਨਾਂ ਤਾਂ ਮੇਮਣਾ ਵੀ ਨਹੀਂ ਆਉਂਦਾ ਕੋਈ ਚੰਗੀ ਕੁਆਲਿਟੀ ਦਾ। ਇਹ ਤਾਂ ਫੇਰ ਵੀ ਪੂਰੀਆਂ ਬੱਕਰੀਆਂ ਸਵਾਂਦੜਾਂ ਨੇ। ਜੇ ਸੂਪੀਆਂ ਦੋ ਬੱਚੇ ਦੇ ਤੇ ਅੱਜ ਸਤਾਰਾਂ ਵਾਲੀ ਜੇ ਆਪਾਂ ਪੰਦਰਾਂ ਦੀ ਲੈ ਲਈਏ ਤਾਂ ਕੀ ਮਾੜੀ ਹੈ? ਦੋ ਬੱਚੇ ਹੀ ਪੰਦਰਾਂ ਦੇ ਦੇ ਦੂਗੀ ਛੇ ਮਹੀਨਿਆਂ 'ਚ। ਹਿਸਾਬ ਮਾੜਾ ਜਿਹਾ ਸਬਰ ਲੰਬਾ ਲਾਉਣਾ ਪੈਂਦਾ ਹੈ। ਜੇ ਆਪਾਂ ਫਾਰਮ ਪਾਈਏ ਤਾਂ ਸਬਰ ਰੱਖਣਾ ਪੈਂਦਾ ਦਾ ਦੋ ਚਾਰ ਮਹੀਨੇ। ਇੱਕ ਲੱਖ ਤਾਂ ਆਪਣਾ ਜੰਮਦਾ ਬੱਚਾ ਵੀ ਕਮਾਈ ਨਹੀਂ ਆਪਾਂ ਨੂੰ ਦਿੰਦਾ, ਉਹ ਵੀ ਵੀਹ ਸਾਲ ਪਾਲ ਕੇ ਤਿਆਰ ਕਰਨਾ ਪਊਗਾ।
ਚੰਗੀਆਂ ਨੇ ਬੱਕਰੀਆਂ ਬਈ।
ਉਹਦੇ ਕੀ ਆਪਾਂ ਪੜਾਉਂਦੇ ਆ, ਲਿਖਾਉਂਦੇ ਆ, ਮੂੰਹ ਕੰਨੀ ਦੇਖਦੇ ਆ, ਫਿਰ ਵਿਆਹੁੰਦੇ ਆ ਵਿਚਾਰੇ ਨੂੰ, ਫੇਰ ਕੋਈ ਦੋ ਰੁਪਏ ਦਿੰਦਾ ਆਪਾਂ ਨੂੰ।
ਇਸ ਨੂੰ
ਉਹੀ ਆਪਣੇ ਪਸ਼ੂ ਡੰਗਰਾਂ ਦਾ ਖਿਆਲ ਹੈ ਵੀ ਜਿਹਨਾਂ ਨੂੰ ਪਾਲਾਂ ਪਲੋਸਾਂਗੇ ਤਾਂ ਵਿਕਣਗੇ। ਬਾਕੀ ਬਾਬਾ ਜੀ ਤੋਂ ਪੁੱਛਦੇ ਆ ਗੱਲਾਂ ਬਾਤਾਂ। ਬਾਬਾ ਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਵਪਾਰ ਕਰਦਿਆਂ ਨੂੰ?
ਮੈਨੂੰ ਹੋ ਗਏ ਵੀਰੇ ਚਾਰ ਸਾਲ ਹੋ ਗਏ। ਮੈਂ ਵੀਰੇ ਡਰਾਈਵਰੀ ਕਰਦਾ ਹੁੰਦਾ ਸੀਗਾ ਗੱਡੀ ਦੀ, ਬੱਕਰੀਆਂ ਵਾਲੇ ਬੰਦੇ ਨਾਲ ਹੀ ਕਰਦਾ ਸੀ, ਚਰਨੇ ਨਾਲ।
ਅੱਛਾ, ਕਾਹਦੀ? ਅੱਛਾ, ਚਰਨਾ ਸੌਂਦੇ ਵਾਲੀ ਆ।
ਹਾਂ ਹਾਂ ਹਾਂ, ਉਹ ਹਾਂ ਹਾਂ, ਉਹ ਲੰਬਾ ਜਿਹਾ ਪਤਲਾ ਜਿਹਾ, ਹਾਂ ਹਾਂ, ਉਹਦੇ ਨਾਲ ਡਰਾਈਵਰੀ ਕਰਦਾ ਸੀ।
ਉਹ ਲਾਲ ਜੇ ਪਰਨੇ ਵਾਲਾ ਉਹ ਖੜਾ ਹੈ। ਹਾਂ ਹਾਂ, ਖੜਾ ਹੈ। ਅੱਛਾ, ਉਹਦੇ ਨਾਲ ਡਰਾਈਵਰੀ ਕਰਦੇ ਸੀ।
ਚੱਲ ਕਹਿੰਦੇ ਕੰਮ ਇਕੱਠਾ ਨਹੀਂ ਚੱਲਦਾ ਹੁੰਦਾ ਥੋੜਾ ਚਿਰ ਹਨਾ, ਫਿਰ ਮੈਂ ਆਪਦਾ ਕਰ ਲਿਆ, ਉਹ ਆਪਦੇ ਕਰਦੇ ਸੀ ਭਾਈ।
ਅੱਛਾ
ਅੱਜ ਮੈਨੂੰ ਤਿੰਨ ਸਾਲ ਹੋ ਗਏ ਕਰਦੇ ਨੂੰ, ਆਪਾਂ ਨੂੰ ਘਾਟਾ ਨਹੀਂ ਕਿਸੇ ਚੀਜ਼ ਦਾ ਦਿੱਤਾ ਇਹਨਾਂ ਨੇ, ਹੁਣ ਤੱਕ ਬਣਾਇਆ ਹੀ ਆ, ਵਿਗਾੜਿਆ ਕੁਛ ਨਹੀਂ।
ਅੱਛਾ ਜੀ।
ਹਾਂ,
ਬਾਈ ਕਹਿੰਦਾ ਜੀ ਮੈਂ ਵਿਗਾੜਿਆ ਕੁਛ ਨਹੀਂ, ਕਮਾਈ ਨੇ ਦੋ ਰੁਪਈਏ। ਵਿੱਚ ਲੋਕ ਬਾਈ ਕਹਿੰਦੇ ਨੇ ਵੀ ਘਾਟੇ ਪੈ ਗਏ। ਘਾਟੇ ਤਾਂ ਪੈਂਦੇ ਨੇ ਜੇ ਆਪਾਂ ਸਾਂਭ ਸੰਭਾਲ ਨਾ ਕਰੀਏ।
ਮਿਹਨਤ ਹੀ ਨਹੀਂ ਕਰਨੀ, ਘਾਟੇ ਹੀ ਪੈਣਾ।
ਹੈ ਜੀ।
ਇੱਧਰ ਹੀ ਹੋ ਗਿਆ ਜੀ। ਆਪਾਂ ਡਰਾਈਵਰੀ ਕਰਦੇ ਸੀਗੇ, ਆਪਦੀ ਗੱਡੀ ਸੀਗੀ, ਬਾਈ ਨਾਲ ਕਿਰਾਏ ਤੇ ਲਿਆਉਂਦਾ ਸੀਗਾ। ਉਦੋਂ ਮੁੜ ਕੇ ਚੱਲ ਅਣਬਣ ਹੋ ਗਈ ਸਾਡੀ ਕਿਸੇ ਗੱਲ ਤੋਂ, ਆਪਦਾ ਆਪਦਾ ਲੱਗ ਗਿਆ ਕਰਨ। ਸਾਂਝੇ ਦਾ ਭਰਾ ਨਹੀਂ ਰਹਿੰਦੇ ਯਾਰ, ਇਕੱਠੇ ਭਰਾ ਨਹੀਂ ਰਹਿੰਦੇ ਨਾ।
ਚਲੋ ਕੋਈ ਨਹੀਂ ਜੀ, ਦੋ ਭਾਂਡੇ ਹੋਣਗੇ ਤਾਂ ਅੱਡ ਹੋ ਵੀ ਜਾਂਦੇ ਨੇ ਯਾਰ।
ਤਿੰਨ ਸਾਲ ਹੋ ਗਏ ਜੀ ਮੈਨੂੰ ਅੱਡ ਹੋਏ ਨੂੰ। ਤਿੰਨ ਸਾਲ ਚ ਮੈਂ ਆਪਦਾ ਕੰਮ ਕਰਦਾ ਆ, ਆਪਦੀਆਂ ਲਿਆਉਣਾ, ਆਪਦੀਆਂ ਵੇਚਦਾ।
ਠੀਕ ਹੈ ਜੀ,
ਨਾ ਆਪਾਂ ਨੂੰ ਕਰਮ ਵਾਲੀਆਂ ਨੇ ਅੱਜ ਤੱਕ ਘਾਟਾ ਪਾਇਆ ਤੇ ਨਾ ਹੀ ਪਾਉਂਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਬਾਕੀ ਆਪੋ ਆਪਣੀ ਸਮਝ ਨਾਲ ਅਗਲਾ ਕੰਮ ਕਰਦਾ।
ਠੀਕ ਹੈ ਨਾ? ਹਾਂ, ਜੇ ਹੁਣ ਜਾ ਕੇ ਕਿਸੇ ਨੇ ਹੱਥ ਹੀ ਨਹੀਂ ਲਾਉਣਾ, ਮਿਹਨਤ ਹੀ ਨਹੀਂ ਕਰਨੀ, ਉਹਦਾ ਘਾਟਾ ਆਪੇ ਪਾਉਣਗੇ ਕਿੱਲੇ ਦੇ ਬੰਨੇ ਰਹਿਣ।
ਬਾਬਾ ਵੱਧ ਤੋਂ ਵੱਧ ਰੇਟ ਤੇਰੇ ਕਿੰਨੇ ਵਾਲੀ ਹੈ ਬੱਕਰੀ? ਵੱਧ ਤੋਂ ਵੱਧ, ਘੱਟ ਤੋਂ ਘੱਟ, ਕੋਈ ਘੱਟ ਲੈਣ ਵਾਲਾ ਗਰੀਬ ਵੀ ਹੁੰਦਾ।
ਆਪਣੇ ਤੋਂ ਸਤਾਰਾਂ ਹਜ਼ਾਰ ਤੋਂ ਲੈ ਕੇ ਬੱਕਰੀ ਸੱਤਰ ਹਜ਼ਾਰ ਤੱਕ ਦੀ ਖੜੀ ਹੈ ਜੀ ਇਸ ਟਾਈਮ ਤੇ।
ਅੱਛਾ ਜੀ, ਸੱਤਰ ਹਜ਼ਾਰ ਵਾਲੀ।
ਹਾਂ,
ਸੱਤਰ ਵਾਲੀ ਕਿਹੜੀ ਹੈ ਬਾਬਾ ਜੀ?
ਆਹ ਖੜੀ ਹੈ ਜੀ, ਚਾਲੀ ਇੰਚ ਦੀ ਬੱਕਰੀ ਆ, ਤੀਜਾ ਸੂਆ ਸੂਗੀ, ਛੇ ਲੀਟਰ ਦੁੱਧ ਦੀ ਮੇਰੀ ਗਰੰਟੀ ਹੈ ਜੀ।
ਅੱਛਾ, ਛੇ ਲੀਟਰ ਦੀ ਗਰੰਟੀ ਹੈ ਜੀ।
ਹਾਂ, ਥਣ ਚੱਡਾ ਦੇਖੋ ਜੀ ਪਹਿਲਾਂ ਬੱਕਰੀ ਦਾ।
ਠੀਕ ਹੈ ਜੀ, ਇੱਧਰ ਦਿਖਾ ਦਿਓ ਵੀਡੀਓ 'ਚ ਸਾਰਿਆਂ ਨੂੰ, ਸਾਡੇ ਯੂਟਿਊਬਰਾਂ ਨੂੰ।
ਸੱਤਰ ਮੰਗਦੇ ਆ ਜੀ ਆਪਾਂ, ਕੋਈ ਨਹੀਂ, ਬਾਕੀ ਹੇਠ ਉੱਤਾ।
ਨਹੀਂ ਜੀ, ਜ਼ਰੂਰ ਦੇਊਗੀ ਜੀ, ਕੋਈ ਬੱਕਰੀ 'ਚ ਕਮੀ ਨਹੀਂ ਜੀ।
ਹਾਂ
ਬੱਕਰੀ ਬਹੁਤ ਤਕੜੀ, ਬਾਬੇ ਦੀ ਬਹੁਤ ਤਕੜੀ ਕੁਆਲਿਟੀ ਦੀ ਬੱਕਰੀ ਹੈ। ਪਤੰਦਰ ਲਿਆਉਂਦਾ ਪਤਾ ਨਹੀਂ ਕਿਹੜੀ ਗੁਫਾ ਚੋਂ ਕੱਢ ਕੇ ਇਹ। ਮੈਂ ਬੱਕਰੀ ਬੱਕਰੀ ਹੈ ਜੀ, ਚੰਗੀ ਮੋਟੇ ਥਣਾਂ ਦੀ ਬੱਕਰੀ ਹੈ। ਜੇ ਘਰੇ ਬੰਨ ਕੇ ਦੀ ਸੇਵਾ ਕਰੇ ਪੂਰੀ ਸੇਵਾ ਨਾਲ।
ਤਾਇਆ, ਹਜੇ ਦੋ ਦੋ ਵਾਰੀ ਦੁੱਧ ਇਹਦਾ ਮੈਂ ਕੱਢਤਾ,
ਬਾਕੀ ਬਾਕੀ ਗੱਲ ਬਾਬੇ ਦੀ ਸੱਚੀ ਹੈ, ਇਹ ਬਾਬਾ ਝੂਠ ਨਹੀਂ ਬੋਲਦਾ ਵੀ ਤਿੰਨ ਕਿਲੋ ਟਾਈਮ ਦਾ ਦਿੰਦੀ, ਕਹਿੰਦਾ ਤਿੰਨ ਕਿਲੋ ਟਾਈਮ ਦਾ ਦਿੰਦੀ ਹੈ ਜੀ ਬਾਬਾ ਕਹਿੰਦਾ।
ਤੁਰਨ ਵਾਲੀ ਨਹੀਂ ਬੱਕਰੀ। ਹਾਂ ਜੀ, ਤੁਰਦੀ ਨਹੀਂ ਬੱਕਰੀ, ਮੈਂ ਦੋ ਵਾਰੀ ਦੁੱਧ ਕੱਢਿਆ ਇਹਦਾ, ਹਜੇ ਨਾਲ ਸੂਣ ਵਾਲੀ ਆ।
ਤੁਰਿਆ ਨਹੀਂ ਜਾਂਦਾ ਜੀ, ਦੇਖ ਲਓ ਲੇਵੇ ਦੇ ਵੀਡੀਓ ਬਣਾ ਕੇ ਦੇਖ ਲਓ, ਬੱਕਰੀ ਸੂਣ ਵਾਲੀ ਹੈ, ਧਰਤੀ ਨੂੰ ਚੱਡਾ ਲੱਗਿਆ ਪਿਆ ਕਰਮਾਂ ਵਾਲੀ ਦਾ। ਕਿਆ ਬਾਤ ਹੈ, ਬਹੁਤ ਸੋਹਣਾ ਹੁਸਨ ਹੈ ਤੇ ਚੜਿਆ ਹੋਇਆ।
ਬਾਬਾ ਜੀ, ਆਪਣਾ ਨੰਬਰ ਬੋਲ ਦਿਓ।
ਨੰਬਰ ਹੈ ਪਚਾਨਵੇਂ ਨੌ ਸੌ ਤੇਈ ਤਰਵੰਜਾ ਡਬਲ ਜ਼ੀਰੋ ਛੇ, ਪਚਾਨਵੇਂ ਨੌ ਸੌ ਤੇਈ ਤਿਰਪਨ ਜ਼ੀਰੋ ਜ਼ੀਰੋ ਛੇ।
ਆਪਣਾ ਪਿੰਡ ਜੀ?
ਪਿੰਡ ਸੌਂਦੇ ਵਾਲਾ ਜੀ, ਸੌਂਦੇ ਵਾਲਾ ਰਾਜਗੜ੍ਹ, ਪਟਿਆਲੇ ਜ਼ਿਲ੍ਹੇ ਚ ਆ, ਪਾਤੜਾਂ ਸਮਾਣਾ ਦੇ ਕੋਲ ਪੈਂਦਾ ਜੀ।
ਵੀ ਜੇ ਕਿਸੇ ਨੇ ਬੱਕਰੀ ਲੈਣੀ ਹੋਵੇ,
ਹਾਂ, ਜੇ ਕਿਸੇ ਨੇ ਲੈਣੀ ਆ ਬਾਈ, ਜਿਵੇਂ ਦੀ ਹਰ ਇੱਕ ਤਰ੍ਹਾਂ ਦਾ ਮਾਲ ਹੁੰਦਾ ਵੀਰੇ ਆਪਣੇ ਕੋਲ, ਸਸਤਾ ਵੀ ਮਹਿੰਗਾ ਵੀ, ਜਿਹੋ ਜਿਹੀ ਅਗਲੀ ਡਿਮਾਂਡ ਆਪਾਂ ਪੂਰੀ ਕਰ ਦਾਂਗੇ। ਬੰਦਾ ਪੈਸੇ ਲਾਉਣ ਵਾਲਾ ਚਾਹੀਦਾ ਬਸ,
ਜੇ ਜੇ ਕਿਸੇ ਨੇ ਵੇਚਣੀ ਹੈ ਹੁਣ ਫੇਰ ਵੀ ਲਵਾਂਗੇ।
ਤਾਂ ਵੀ ਲੈ ਵੀ ਲਵਾਂਗੇ ਜੀ।
ਬਾਬਾ ਕਹਿੰਦਾ ਜੀ ਇਹ ਕਿਸੇ ਨੇ ਵੇਚਣੀਆਂ ਨੇ, ਕਹਿੰਦਾ ਮੈਂ ਬੱਕਰੀਆਂ ਵੀ ਲਵਾਂਗਾ ਜੀ। ਉਹ ਵੀ ਬੰਦਾ ਇਹਨੂੰ ਕਰ ਸਕਦਾ ਨੰਬਰ।
ਇਹਦਾ ਮੁੱਲ ਕੀ ਕਰਦੇ ਜੀ?
ਇਹਦਾ ਮੁੱਲ ਸੱਤਰ ਹਜ਼ਾਰ ਕਰਦੇ ਆ ਜੀ।
ਕੋਈ ਮਾਣ ਤਾਣ?
ਹਾਂ, ਬਾਕੀ ਖੁੱਲਾ ਮਾਨਤਾਨ ਕਰਾਂਗੇ ਜੀ।
ਉਹ ਮੌਕੇ ਤੇ ਕਹਿੰਦਾ ਜੀ ਖੁੱਲਾ ਮਾਨਤਾਨ ਕਰ ਦਾਂਗੇ, ਜਦ ਸਿੰਗਾਂ ਨੂੰ ਸਿੰਗ ਭਿੜਨਗੇ, ਟੱਕਰ ਲੱਗੀ ਝੋਟਿਆਂ ਦੀ, ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਫਿਰ ਦੇਖਦੇ ਆ ਵੀ ਬਾਬਾ ਨਿੱਤਰੂ ਕਾ ਅਗਲਾ ਨਿੱਤਰੂ।
ਹਾਂਜੀ, ਹਜੇ ਦੋ ਵਾਰੀ ਤਾਂ ਦੁੱਧ ਇਹਦਾ ਕੱਢਤਾ ਮੈਂ, ਤੁਰਿਆ ਨਹੀਂ ਜਾਂਦਾ ਬੱਕਰੀ ਮਾਲ।
ਵੀ ਮਾਨਤਾਨ ਕਹਿੰਦਾ ਖੁੱਲਾ ਕਰੂੰਗਾ, ਤੁਸੀਂ ਹੁਣ ਆਪੇ ਸਮਝ ਲਓ ਵੀ ਕਿੱਥੇ ਜੇ ਵਿਕੂਗੀ। ਮੈਥੋਂ ਪਰਦਾ ਨਾ ਚਕਾਓ, ਪਰਦਾ ਰਹਿ ਜੇ ਉਹਦੇ ਵਰਗੀ ਗੱਲ ਨਹੀਂ। ਕਿਉਂ ਜੀ?
ਹਾਂ, ਪੜਦਾ ਸਭ ਤੋਂ ਵੱਡਾ।
ਕਿਉਂ ਜੀ? ਪਰਦਾ ਨਹੀਂ ਕਿਸੇ ਦਾ ਚੱਕਣਾ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ।
ਹਾਂ, ਮਾਲਕ ਮਿਹਰ ਰੱਖੇ ਤੁਹਾਡੇ ਤੇ।